ਹਾਂਜੀ,
ਬਾਣੀ ਨਾਮਦੇਉ ਜੀਉ ਕੀ ਰਾਮਕਲੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਨੀਲੇ ਕਾਗਦ ਕਾਟੀਲੇ ਗੂਡੀ ਆਕਾਸ ਮਧੇ ਭਰਮੀਅਲੇ।
ਹੁਣ ਜਿਹੜੇ ਮਾਲਾ ਫੇਰਦੇ ਨੇ ਜਾਂ ਧਿਆਨ ਲਾਉਂਦੇ ਨੇ, samadhi ਲਾਉਂਦੇ ਨੇ, ਉਹਨਾਂ ਨੇ ਜਿਹੜੀ ਭਗਤੀ ਦੱਸੀ ਹੈ ਸੰਸਾਰੀ ਲੋਕਾਂ ਨੇ, ਨਾਮਦੇਵ ਦੱਸਦਾ ਵੀ ਸਾਡੇ ਵਾਲੀ ਭਗਤੀ ਕਿਵੇਂ ਹੁੰਦੀ ਹੈ, ਅਸੀਂ ਭਗਤੀ ਕਿਵੇਂ ਕਰਦੇ ਹਾਂ, ਜਿਹੜਾ ਮੈਂ simran ਕਰ ਜਾਣਿਆ ਸੀ ਮੈਂ ਕਿਵੇਂ ਜਾਣ ਲਿਆ, ਕਿਉਂ ਨਹੀਂ ਜਾਣ ਸਕੇ, ਉਹਦਾ ਫਰਕ ਦੱਸ ਰਹੇ ਹਾਂ।
ਆਨੀਲੇ ਕਾਗਦ ਕਾਟੀਲੇ ਗੂਡੀ
ਜਿਵੇਂ ਕੋਈ ਕੋਈ ਕਾਗਜ਼ ਲਿਆਇਆ ਬਾਜ਼ਾਰ ਚੋਂ, ਉਹਦਾ ਕੱਟ ਕੇ ਪਤੰਗ ਬਣਾ ਲਿਆ।
ਕਾਟੀਲੇ ਗੂਡੀ
ਗੁੱਡੀ ਪਤੰਗ ਨੂੰ ਕਹਿੰਦੇ ਨੇ, ਪਤੰਗ ਜਿਹਨੂੰ ਅਸੀਂ ਕਹਿੰਦੇ ਹਾਂ, ਸਾਡੀ ਭਾਸ਼ਾ ਦਾ ਲਫ਼ਜ਼ ਗੁੱਡੀ ਹੈ, ਗੁੱਡੀ ਉਰਦੂ ਦਾ ਲਫ਼ਜ਼ ਹੈ ਪਤੰਗ। ਕੀਟ ਪਤੰਗਮ, ਪਤੰਗਾ, ਪਤੰਗਾ ਵੀ ਖੰਭਾਂ ਨਾਲ ਉੱਡਣ ਵਾਲੇ ਦਾ ਨਾਮ ਹੈ। ਖੰਭਾਂ ਨਾਲ ਜਿਹੜੇ ਉੱਡਦੇ ਨੇ ਜਾਨਵਰ, ਉਹਨੂੰ ਪਤੰਗ ਕਹਿੰਦੇ ਨੇ, ਪਤੰਗੇ।
ਆਕਾਸ਼ ਮਧੇ ਭਰਮੀਅਲੇ।
ਤੇ ਗੁੱਡੀ ਪਤੰਗ ਬਣਾ ਲਿਆ, ਗੁੱਡੀ ਕੱਟ ਲਈ ਤੇ ਆਕਾਸ਼ ਵਿੱਚ ਡੋਰ ਬੰਨ੍ਹ ਕੇ ਛੱਡ ਦਿੱਤਾ। ਆਕਾਸ਼ 'ਚ ਉੱਡਦਾ ਉਹ, ਭੌਂਦਾ ਫਿਰਦਾ ਆਕਾਸ਼ 'ਚ, ਜਿੱਧਰ ਨੂੰ ਹਵਾ ਜਾਂਦੀ ਹੈ ਉੱਧਰ ਹੀ ਜਾਊਗਾ।
ਪੰਚ ਜਨਾ ਸਿਉ ਬਾਤ ਬਤਊਆ ਚੀਤ ਸੁ ਡੋਰੀ ਰਾਖੀਅਲੇ।
ਪੰਜ ਜਨਾਂ ਸਿਓ ਬਾਤ ਬਤਊਆ, ਜਿਹੜੇ ਨਾਲ ਦੇ ਮੁੰਡੇ ਨੇ, ਬੱਚੇ ਨੇ, ਉਹਨਾਂ ਨਾਲ ਗੱਲ ਵੀ ਕਰ ਰਿਹਾ, ਪਤੰਗ ਵੀ ਚੜਾ ਰਿਹਾ, ਦੋ ਕੰਮ ਇਕੱਠੇ ਕਰ ਰਿਹਾ। ਕਿਉਂ? ਧਿਆਨ ਪਤੰਗ ਦੇ ਡੋਰ 'ਚ ਹੈ ਉਹਦਾ, ਗੱਲ ਉਹਨਾਂ ਨਾਲ ਕਰ ਰਿਹਾ, ਡੋਰ ਦੇ ਵਿੱਚ ਡੋਰ ਦੱਸ ਰਹੀ ਹੈ ਨਾ, ਪਤੰਗ ਦੱਸ ਰਿਹਾ ਉਹਨੂੰ ਡੋਰ। ਇਹੋ ਜਿਹੀ ਭਗਤੀ ਹੈ ਸਾਡੀ। ਉਹ ਮਨ ਉੱਡੇ ਆਕਾਸ਼ 'ਚ, ਥੱਲੇ ਨਾ ਆਵੇ। ਸੁਰਤ ਜਿਹੜੀ ਹੈ, ਸੁਰਤ ਉੱਚੀ ਉੱਠੀ ਰਹੇ ਸੰਸਾਰ ਤੇ, ਜਿਵੇਂ ਪਤੰਗ ਧਰਤੀ ਤੋਂ ਉੱਚਾ ਹੈ, ਐ ਹਿਰਦੇ ਤੋਂ ਉੱਪਰ ਉੱਠੀ ਕੇ ਰਹੀ ਰਹੀਦਾ, ਜਿਵੇਂ ਪਤੰਗ ਉੱਡਦਾ ਉੱਪਰ, ਡੋਰ ਥੱਲੇ ਹੈ। ਡੋਰ ਤਾਂ ਉਡਾਉਣ ਵਾਲੇ ਦੇ ਹੱਥ 'ਚ ਹੈ, ਡੋਰ ਤਾਂ ਉਡਾਉਣ ਵਾਲੇ ਦੇ ਹੱਥ 'ਚ ਹੈ। ਉਹ ਤਾਂ ਪ੍ਰਭ ਹੈ ਜਿਹੜਾ ਉਡਾ ਰਿਹਾ ਪਤੰਗ ਨੂੰ, ਪ੍ਰਭ ਡੋਰੀ ਹੱਥ
ਤੁਮਾਰੇ।
ਡੋਰੀ ਉਹਦੇ ਕੋਲ ਹੈ, ਮਨ ਉੱਤੇ ਉੱਡ ਰਿਹਾ, ਮਨ ਉੱਚਾ ਉੱਡ ਰਿਹਾ। ਮਨ ਕੀ ਬੁੱਧੀ ਉੱਚੀ ਉੱਠ ਰਹੀ ਹੈ, ਬੁੱਧੀ ਹੈ ਅਸਲ 'ਚ, ਬੁੱਧੀ ਉੱਚੀ ਉੱਠ ਗਈ ਮਾਇਆ ਤੋਂ, ਮਾਇਆ ਤੋਂ ਅੱਗੇ ਦੀਆਂ ਗੱਲਾਂ ਖੋਜ ਰਹੀ ਹੈ।
ਪੰਚ ਜਨਾ ਸਿਉ ਬਾਤ ਬਤਊਆ
ਪੰਜ ਜਨਾਂ ਨਾਲ ਗੱਲ ਵੀ ਕਰਦਾ, ਸੰਸਾਰੀ ਗੱਲਾਂ ਵੀ ਕਰੀ ਜਾਂਦਾ, ਹੱਥ ਪੈਰ ਕਰ ਕੰਮ ਸਭ
ਚੀਤ ਨਿਰੰਜਨ ਨਾਲ ਅਤੇ ਚੀਤ ਸੁ ਡੋਰੀ ਰਾਖੀਅਲੇ।
ਚੀਤ ਨਿਰੰਜਣ ਨਾਲ। ਡੋਰੀ ਹੈ, ਡੋਰੀ ਉਹੀ ਹੈ, ਡੋਰੀ ਚ ਹੈ ਕਿ ਮਨ ਥੱਲੇ ਨਹੀਂ ਗਿਰਨਾ ਚਾਹੀਦਾ।
ਮਨ ਉੱਪਰ ਹੀ ਰਹੇ, ਮਾਇਆ 'ਚ ਲਿਪਤ ਨਹੀਂ ਹੋਣਾ ਚਾਹੀਦਾ, ਥੱਲੇ ਨਾ ਗਿਰ ਜਾਵੇ ਧਰਤੀ ਤੇ। ਹਾਂਜੀ,
ਮਨ ਰਾਮ ਨਾਮਾ ਬੇਧੀਅਲੇ, ਜੈਸੇ ਕਣਕ ਕਲਾ ਚਿਤ ਮਾਂਡੀਅਲੇ।
ਇਸ ਤਰੀਕੇ ਨਾਲ ਜਿਹੜਾ ਮਨ ਹੈ ਰਾਮ ਨਾਮ ਨਾਲ ਜੁੜਿਆ ਰਹਿ ਸਕਦਾ ਹੈ। ਬੇਦੀ ਅਲੇ ਰਾਮ ਨਾਮ ਨਾਲ ਮਨ ਨੂੰ ਵੇਧ ਕੇ ਰੱਖਣਾ, ਜੋੜ ਕੇ ਰੱਖਣਾ। ਜਿਵੇਂ ਸੁਨਿਆਰਾ ਜਿਹੜਾ ਹੁੰਦਾ ਜਦੋਂ ਘੜਦਾ ਸੋਨਾ, ਜਿਵੇਂ ਧਿਆਨ ਰੱਖਦਾ, ਗੱਲ ਵੀ ਕਰੀ ਜਾਂਦਾ, ਜੇ ਉਹਦਾ ਧਿਆਨ ਥੋੜ੍ਹਾ ਜਿਹਾ ਹੱਥ ਤੋਂ ਔਰ ਉਹ ਦੋਏ ਹੱਥਾਂ ਦਾ ਧਿਆਨ ਹੋ ਜਾ ਤਾਂ ਉਹਦਾ ਫੁੱਲ ਖਰਾਬ ਹੋ ਜਾਊਗਾ ਜਿਹੜਾ ਬੇਲ ਬੂਟਾ ਬਣਾ ਰਿਹਾ। ਜੈਸੇ ਕਣਕ ਕਲਾ, ਕਣਕ ਕਲਾ ਸੁਨਿਆਰਾ ਚਿੱਤ ਮਾਂਡ ਕੇ ਲਈ, ਉਹਦਾ ਜੁੜਿਆ ਹੋਇਆ ਚਿੱਤ ਆਪਣੇ ਕੰਮ 'ਚ ਹੈ, ਹੋਰ ਗੱਲ ਵੀ ਕਿਸੇ ਨਾਲ ਕਰੀ ਜਾਂਦਾ।
ਕਲਾ ਚਿਤ ਮਾਂਡੀਅਲੇ।
ਉਧਰ ਪਤੰਗ ਵਾਲੇ ਦੀ ਮਿਸਾਲ ਦੇ ਦਿੱਤੀ, ਉਧਰ ਸੁਨਿਆਰ ਦੀ ਮਿਸਾਲ ਦੇ ਦਿੱਤੀ। ਉਹ ਗੱਲ ਵੀ ਕਰਦਾ, ਧਿਆਨ ਵੀ ਉਹਦਾ ਆਪਣੇ ਕੰਮ 'ਚ ਹੈ। ਤੁਹਾਡਾ ਮਾਲਾ 'ਚ ਧਿਆਨ, ਭਗਤੀ ਧਿਆਨ ਰੱਖੋ, ਮਾਲਾ ਦੀ ਲੋੜ ਨਹੀਂ। ਮਾਲਾ ਨਹੀਂ ਧਿਆਨ ਤੋਂ ਆਉਂਦੀ ਹੈ। ਉਹ ਜਿਹੜਾ ਹੱਥਾਂ ਨਾਲ ਕੰਮ ਕਰਦਾ, ਧਿਆਨ ਡਾਇਵਰਟ ਕਰਦਾ ਉਹਦਾ। ਉਹ ਕਣਕ ਕਲਾ, ਹੱਥ ਉਹੀ ਕੰਮ ਕਰਨ। ਹੱਥਾਂ ਦੀ ਕਲਾ ਜਿਹੜੀ ਹੈ, ਮਾਲਾ ਕੀ ਕਰਦੀ ਹੈ? ਮਾਲਾ ਘੁੰਮਦੀ ਹੈ। ਮਾਲਾ ਫੇਰਨ ਵਾਲਾ ਸੰਸਾਰੇ ਘੁੰਮੂਗਾ, ਮਾਲਾ ਤਾਂ ਆਪੇ ਘੁੰਮਦੀ ਹੈ। ਮਾਲਾ ਸਿਰ ਆਉਣਾ ਹੀ ਨਹੀਂ, ਮਾਲਾ ਵਾਲਿਆਂ ਦਾ ਛੁਟਕਾਰਾ ਹੀ ਨਹੀਂ ਕਦੇ ਵੀ। ਮਾਲਾ ਗੋਲ ਹੈ, ਘੁੰਮੀ ਜਾਣਾ ਇਹਨੇ ਜਿੰਨਾ ਚਿਰ ਮਰਜ਼ੀ ਘੁਮਾਈ ਜਾਓ। ਜਿੰਨਾ ਚਿਰ ਮਾਲਾ ਟੁੱਟ ਨਹੀਂ ਜਾਂਦੀ, ਓਨਾ ਚਿਰ ਮਾਲਾ ਦਾ ਐਂਡ ਨਹੀਂ ਆਉਂਦਾ। ਮਾਲਾ ਹੀ ਤਾਂ ਤੋੜਨੀ ਸੀ ਅਸੀਂ। ਇਹ ਜਿਹੜਾ ਸਰਕਲ ਹੈ ਨਾ ਤਿੰਨਾਂ ਜੰਮਣ ਮਰਨ ਦਾ, ਇਹ ਮਾਲਾ ਤੋੜਨੀ ਸੀ, ਉਹ ਮਾਲਾ ਫੇਰੀ ਜਾਂਦੇ ਨੇ। ਮਾਲਾ ਤਾਂ ਫੇਰੇ ਰਹੀ ਹੈ। ਤ੍ਰੇਤਾ ਦੁਆਪਰ ਕਲਯੁਗ, ਤ੍ਰੇਤਾ ਦੁਆਪਰ ਕਲਯੁਗ। ਮਰ ਗਿਆ, ਗਰਭ ਚ ਆ ਗਿਆ, ਫਿਰ ਜੰਮਿਆ ਆ, ਫਿਰ ਮਰ ਗਿਆ, ਫਿਰ ਮਰ ਕੇ ਬਾਅਦ ਫਿਰ ਫਿਰ ਮਾਂ ਦੇ ਪੇਟ ਚ ਆ ਗਿਆ, ਫਿਰ ਜੰਮਿਆ, ਫਿਰ ਇੱਥੇ ਹੀ ਧੱਕੇ ਖਾਂਦਾ। ਇਹ ਤਾਂ ਸਰਕਲ ਹੈ ਮਾਲਾ ਦਾ, ਇਹ ਤਾਂ ਤੋੜਨਾ ਸੀ। ਤੁਸੀਂ ਇਹੀ ਫਿਰ ਯਾਰ, ਅਸਲ 'ਚ ਮਾਲਾ ਵਾਲੇ ਸੰਸਾਰ ਦੇ ਵਿੱਚ ਫਸਾ ਕੇ ਰੱਖਣ ਵਾਲੇ ਨੇ, ਆਪ ਫਸੇ ਨੇ, ਦੂਜੇ ਨੂੰ ਫਸਾ ਰਹੇ ਨੇ। ਜਿਵੇਂ ਹੜ੍ਹ ਚੱਲਦਾ, ਭਰੀਆਂ ਟਿੰਡਾਂ ਆਉਂਦੀਆਂ ਨੇ, ਖਾਲੀ ਹੋ ਕੇ ਚਲੀਆਂ ਜਾਂਦੀਆਂ ਨੇ।
ਉਹ ਵੀ ਇਹੀ ਹੈ, ਰੀਤੇ ਭਰੇ ਭਰੇ ਸੰਕੁਚਾ, ਖਾਲੀਆਂ ਨੂੰ ਭਰੀ ਜਾਂਦਾ, ਭਰਿਆਂ ਨੂੰ ਖਾਲੀ ਕਰੀ ਜਾਂਦਾ। ਉਹ ਤਾਂ ਸੰਸਾਰ ਹੈ। ਫਿਰ ਜਿਹੜਾ ਭਰਿਆ ਹੋਇਆ ਇੱਥੇ ਹੀ ਖਾਲੀ ਹੋ ਗਿਆ, ਭਰ ਕੇ ਆਇਆ ਇਨਸਾਨ ਬਣ ਕੇ, ਇੱਥੇ ਖਾਲੀ ਕਰਕੇ ਫੇਰ ਚਲਿਆ ਗਿਆ, ਫਿਰ ਥੱਲਿਓਂ ਭਰ ਕੇ ਆਇਆ ਖਾਲੀ ਹੋ ਕੇ ਫੇਰ ਚਲਿਆ ਗਿਆ। ਇਹ ਮਾਲ ਵਾਲੇ ਤਾਂ ਉਹ ਕੰਮ ਕਰਦੇ ਨੇ। ਉਹ ਜਿਹਦਾ ਜਨਮ ਸਫਲ ਨਹੀਂ ਹੋਇਆ, ਖਾਲੀ ਹੋ ਕੇ ਚਲਾ ਗਿਆ। ਭਰ ਕੇ ਥੱਲਿਓਂ ਆਇਆ ਸੀ ਮਨੁੱਖਾ ਜਨਮ ਤੇ, ਇਸ ਪੌੜੀ ਤੇ ਜੇ ਨਰ ਚੁੱਕੇ ਚੁੱਕ ਕੇ ਖਾਲੀ ਹੋ ਗਿਆ, ਜਨਮ ਜੂਏ 'ਚ ਹਾਰ ਗਿਆ।
ਚੁੱਕੈ।
ਉਹ ਮਾਇਆ ਉਹਨਾਂ ਨੇ ਉਹਨੇ ਤਾਂ ਨਾਮ ਧਨ ਵੱਟੇ, ਸੰਸਾਰੀ ਧਨ ਖੋਟਾ, ਖਰੇ ਧਨ ਵੱਟੇ, ਖੋਟਾ ਧਨ ਇਕੱਠਾ ਕਰ ਲਿਆ, ਉਹ ਇੱਥੇ ਹੀ ਛੱਡ ਗਿਆ। ਮਨ 'ਚ ਖੋਟ ਆ ਗਈ ਨਾ, ਇਹ ਮਨ ਖੋਟਾ ਹੋ ਗਿਆ, ਇੱਥੇ ਆ ਕੇ ਖੋਟ ਹਰ, ਮਨ ਖੋਟਾ ਹਰ ਤੇਰਾ ਨਹੀਂ ਵਿਸਾਸਾ। ਇਹਦਾ ਕੀ ਭਰੋਸਾ? ਆਹ ਕੁਛ ਹੈ ਇਹਨਾਂ ਦਾ। ਉਹ ਮਾਲਾ ਵਾਲੇ ਨੇ ਫਿਰ ਕਿਹਾ ਵੀ ਤੂੰ ਐਂ ਕਰੀ, ਸੁੱਖ ਮੰਗ ਲਈ ਪਹਿਲਾਂ ਹੀ। ਉਹਦੀ ਹੋਈ ਆ, ਉਹਨੂੰ ਪਤਾ ਵੀ ਉਹਨੂੰ ਪਤਾ ਹੈ ਵੀ ਇੰਨਾ ਕੁ ਉਹਨੂੰ ਭਰੋਸਾ ਵੀ ਥੋੜ੍ਹਾ ਬਹੁਤ ਜਿਹੜਾ ਪੁੰਨਦਾਨ ਕੀਤਾ ਨਾ, ਸ਼ਾਇਦ ਉਹਦਾ ਸੁਰਗ ਮਿਲਦਾ ਹੁੰਦਾ। ਇਹ ਗੱਲ ਗਲਤ ਹੈ, ਸੁਰਗ ਨਹੀਂ ਮਿਲਦਾ ਹੁੰਦਾ। ਸੁਰਗ ਨਰਕ ਤੇ ਹੈ ਉਹ ਨਹੀਂ, ਹੁੰਦਾ ਹੀ ਨਹੀਂ, ਗੁਰਬਾਣੀ ਨਹੀਂ ਮੰਨਦੀ। ਉਹਨਾਂ ਦਾ ਗਲਤ ਮੰਨਿਆ ਹੋਇਆ ਉਹ ਸੁਰਗ ਨਰਕ, ਉਹ ਗਲਤ ਪ੍ਰਚਾਰ ਨੂੰ ਠੀਕ ਮੰਨੀ ਬੈਠੇ ਨੇ। ਸੁਰਗ ਨਰਕ ਤਾਂ ਉਰੇ ਹੀ ਹੈ, ਜਿਹਨੂੰ ਸੁਰਗ ਆ ਥੋੜ੍ਹੀ ਜਿਹੀ ਜ਼ਿੰਦਗੀ 'ਚ ਉਹਨਾਂ ਸੁੱਖ ਮਿਲ ਜੂਗਾ। ਆਏ ਜੀਵਨ 'ਚ ਮਿਲਣਾ ਸੁੱਖ ਦੀਆਂ ਘੜੀਆਂ ਜਾਂ ਦੁੱਖ ਦੀਆਂ ਘੜੀਆਂ ਐਸੇ ਜੀਵਨ 'ਚ ਨੇ, ਉਰੇ ਹੀ ਨੇ ਉਹ, ਉਰੇ ਹੀ ਸੁਰਗ ਨਰਕ ਹੈ। ਹਾਂਜੀ।
ਰਹਾਉ। ਆਨੀਲੇ ਕੁੰਭ ਭਰਾਈਲੇ ਉਦਕ ਰਾਜ ਕੁਆਰੀ ਪੁਰੰਦਰੀਏ।
ਆਨੀਲੇ ਕੁੰਭ, ਫਿਰ ਕਹਿੰਦੇ ਘੜਾ ਲੈ ਲਓ,
ਆਨੀਲੇ ਕੁੰਭ ਭਰਾਈਲੇ ਉਦਕ
ਉਹਦੇ 'ਚ ਘੜੇ 'ਚ ਪਾਣੀ ਭਰ ਲਿਆ।
ਰਾਜ ਕੁਆਰੀ ਪੁਰੰਦਰੀਏ।
ਉਸ ਪੁਰ ਦੀ, ਉਸ ਸ਼ਹਿਰ ਦੀ ਕੋਈ ਰਾਜਕੁਮਾਰੀ ਹੈ, ਪੁਰੰਦਰੀਏ, ਪੁਰ ਸ਼ਹਿਰ ਹੁੰਦਾ ਹੈ, ਪੁਰੀ, ਪੁਰੰਦਰੀ ਪੁਰੀ,
ਹੂੰ ਪੂਰੀ ਦੇ ਅੰਦਰ, ਪੁਰ ਅੰਦਰੀਏ ਰਾਜਕੁਮਾਰੀ।
ਹਾਂ ਪੁਰੀ ਦੀਆਂ, ਹਾਂ ਪੁਰੀ ਦੀ ਕੋਈ ਰਾਜਕੁਮਾਰੀ ਹੈ। ਉਹਨੇ ਘੜਾ ਚੱਕਿਆ, ਘੜਾ ਚੱਕ ਕੇ ਕਿਤੋਂ ਪਾਣੀ ਬਾਹਰੋਂ ਭਰ ਕੇ ਲਿਆਉਂਦਾ, ਤੇ ਅੱਗੇ ਲੋਕ ਪਾਣੀ ਬਾਹਰ ਹੁੰਦੇ ਸੀ, ਪਹਾੜਾਂ ਦੇ ਵਿੱਚ ਚਸ਼ਮੇ ਵਗੈਰਾ ਹੁੰਦੇ ਸੀ ਜਾਂ ਛੱਪੜ ਹੁੰਦੇ ਸੀ ਜਿੱਥੋਂ ਪਾਣੀ ਲਿਆਉਣਾ ਬਾਹਰੋਂ, ਕਿਹੜਾ ਨਲਕੇ ਨਹੀਂ ਸੀ ਹੁੰਦੇ ਜਾਂ ਕੋਈ ਸਪਲਾਈ ਦਾ ਪਾਣੀ ਨਹੀਂ ਸੀ ਹੁੰਦਾ। ਉਹਨੇ ਆਪਣਾ ਘੜਾ ਪਾਣੀ ਦਾ ਭਰ ਲਿਆ, ਹੋਰ ਵੀ ਕੁੜੀਆਂ ਨਾਲ ਨੇ। ਹਾਂ,
ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੁ ਗਾਗਰ ਰਾਖੀਅਲੇ।
ਨਾਲ ਦੀਆਂ ਕੁੜੀਆਂ ਨਾਲ ਹੱਸਦੀ ਆਉਂਦੀ ਹੈ, ਸਿਰ ਤੇ ਘੜਾ ਟਿਕਾਇਆ ਹੋਇਆ, ਦੋ ਦੋ ਘੜੇ ਚੱਕ ਲੈਂਦੀਆਂ ਸੀ ਅੱਗੇ।
ਵਿਚਾਰ ਕਰਤੀ ਹੈ,
ਵਿਚਾਰ ਕਰਦੀ ਹੈ, ਗੱਲਾਂ ਕਰਦੀ ਹੈ, ਘੜੇ ਨੂੰ ਹੱਥ ਵੀ ਨਹੀਂ ਪਾਇਆ ਹੋਇਆ।
ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੁ ਗਾਗਰ ਰਾਖੀਅਲੇ।
ਇੱਕ ਸਿਰ ਤੇ ਘੜਾ ਹੁੰਦਾ ਤਾਂ ਕੱਛ 'ਚ ਹੁੰਦਾ ਸੀ ਘੜਾ ਅੱਗੇ, ਉਹਨੂੰ ਦੋਏ ਹੱਥ ਪਾਏ ਹੁੰਦੇ ਸੀ। ਹੱਸਦੀ ਹੈ, ਗੱਲਾਂ ਵੀ ਕਰਦੀ ਹੈ, ਪਰ ਘੜੇ ਤੇ ਧਿਆਨ ਹੈ ਵੀ ਉਹ ਉਤਲਾ ਘੜਾ ਨਾ ਡਿੱਗ ਜਾਵੇ। ਜਦ ਧਿਆਨ ਘੜੇ 'ਚੋਂ ਹਟ ਗਿਆ, ਘੜਾ ਉਤਲਾ ਡਿੱਗ ਪੈਣਾ, ਉਹਨੂੰ ਤਾਂ ਹੱਥ ਵੀ ਨਹੀਂ ਪਾਇਆ ਹੋਇਆ। ਤੁਰੀ ਜਾਂਦੀ ਹੈ, ਗੱਲਾਂ ਕਰਦੀ ਹੈ, ਹੱਸਦੀ ਹੈ, ਕੱਛ ਵਾਲਾ ਘੜਾ ਵੀ ਕੱਛ 'ਚ ਹੈ, ਉਹ ਕਿਵੇਂ ਲੈ ਆਉਂਦੀ ਆ ਬਈ? ਤੁਸੀਂ ਮਾਲਾ ਵਾਲੇ ਕਿਉਂ ਨਹੀਂ ਕਰ ਸਕਦੇ?
ਕੰਮ ਕਾਰ ਕਰਦੇ ਹੋਏ
ਮਾਲਾ ਵਾਲਿਆਂ ਤੇ ਸੱਟ ਮਾਰੀ ਆ, samadhi ਵਾਲਿਆਂ ਤੇ। ਜੇ ਉਹ ਕੁੜੀ ਇਹ ਕੰਮ ਕਰ ਸਕਦੀ ਹੈ, ਤੁਸੀਂ ਕਿਉਂ ਨਹੀਂ ਕਰ ਸਕਦੇ? ਜੇ ਪਤੰਗ ਚੜਾਉਣ ਵਾਲਾ ਮੁੰਡਾ ਦੋ ਕੰਮ ਕਰਦਾ, ਤੁਸੀਂ ਕਿਉਂ ਨਹੀਂ ਕਰ ਸਕਦੇ?
ਸੁਨਿਆਰਾ ਕਰ ਸਕਦਾ,
ਜੇ ਸੁਨਿਆਰਾ ਦੋ ਕੰਮ ਇਕੱਠੇ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ? ਹਰਾਮਖੋਰ ਹੋ ਤੁਸੀਂ। ਐਨ ਕੱਚੇ ਚਲਾਤੇ ਸਾਰੇ, ਐ ਕੱਚੇ ਚਲਾਹੇ ਪਏ ਨੇ ਸਾਰੇ ਜਿੰਨੇ ਇਹ ਪਖੰਡੀ ਨੇ, ਗੁਰਬਾਣੀ ਨੇ, ਕੰਮਕਾਰ ਛੱਡ ਕੇ ਬਹਿ ਗਏ।
ਕੰਮ ਕਾਰ ਛੱਡ ਕੇ।
ਅਸੀਂ ਤਾਂ ਜੀ ਭਗਤੀ ਕਰਦੇ ਹਾਂ। ਚੰਗੀ ਭਗਤੀ ਕਰਦੇ ਹੋ ਤੁਸੀਂ। ਕੀ ਆ ਤੁਹਾਡੇ ਪੱਲੇ ਦਿਖਾਓ। ਕੋਈ ਸੰਤ ਆਪਣੇ ਪੱਲੇ ਕੀ ਹੈ ਦਿਖਾਵੇ ਅੱਜ ਕੀ ਹੈ? ਕੱਖ ਵੀ ਨਹੀਂ ਕਿਸੇ ਦੇ ਪੱਲੇ। ਦਿਖਾਵੇ ਤਾਂ ਸਹੀ ਕੀ ਹੈ ਤੁਹਾਡੇ ਪੱਲੇ। ਹਿੰਦੁਸਤਾਨ ਤੁਸੀਂ ਗੁਲਾਮ ਕਰਤਾ, ਮੰਦਰ ਅੱਗੇ ਢਾਹ ਕੇ ਲੈ ਗਏ ਤੁਹਾਡਾ ਸਭ ਕੁਝ।
ਮੰਦਰ ਏਕ ਦੁਆਰ ਦਸ ਜਾ ਕੇ
ਜਿੰਨਾ ਹਿੰਦੁਸਤਾਨ ਦੇ ਵਿੱਚ ਸਾਧੂ ਸੰਤ ਸੀ, ਜਾਂ ਫੌਜ ਚੜ੍ਹ ਕੇ ਆਈ, ਇਹ ਜਾਂਦੇ ਮੂਹਰੇ, ਇਹਨਾਂ ਦੇ ਕੋਈ ਜਵਾਕ ਰੋਂਦੇ ਸੀ, ਇਹ ਆਪ ਜਾਂਦੇ ਤਲਵਾਰਾਂ ਫੜ ਕੇ ਵੀ ਅਸੀਂ ਜਾਂਦੇ ਹਾਂ ਭਾਈ, ਅਸੀਂ ਵਿਹਲੀਆਂ ਖਾਧੀਆਂ ਨੇ ਤੁਹਾਡੀਆਂ। ਭੱਜ ਗਏ ਉੱਥੇ ਜਾ ਵੜੇ ਪਹਾੜਾਂ 'ਚ, ਉੱਥੇ ਕਾਹ ਜਾ ਵੜੇ ਪਹਾੜਾਂ 'ਚ।
ਪਹਾੜ
ਇੱਥੇ ਮਾਲਾ ਵਾਲੇ ਹੋਏ ਅਧੀਨ ਹੋ ਗਏ, ਹੱਥ ਜੋੜ ਤੇ। ਕਾਹਦੇ ਵਾਸਤੇ ਕਰਦੇ ਸੀ? ਮੌਤ ਤੋਂ ਡਰਦੇ ਸੀ। ਕੋਈ ਐਡਾ ਬੜਾ ਮੁਲਕ ਨਹੀਂ ਦੁਨੀਆ ਦਾ ਜਿਹੜਾ ਗੁਲਾਮ ਹੋ ਗਿਆ ਵੀ ਜਿਹੜਾ ਹਿੰਦੁਸਤਾਨ ਹੈ। ਐਡਾ ਬੜਾ ਮੁਲਕ ਮੈਨੂੰ ਗੁਲਾਮ ਹੋਇਆ ਦਿਖਾਓ। ਇੰਗਲੈਂਡ ਕਿੱਡਾ ਕੁ ਮੁਲਕ ਹੈ ਜਿਹਨੇ ਗੁਲਾਮ ਕਰ ਲਿਆ, ਕਿੱਡਾ ਕੁ ਮੁਲਕ ਹੈ? ਉਹਨੇ ਇਹ ਕਿਉਂ ਗੁਲਾਮ ਕਰ ਲਏ, ਇਹ ਕਿਉਂ ਗੁਲਾਮ ਹੋ ਗਏ? ਵਿਚਾਰਧਾਰਾ ਇਹਨਾਂ ਦੀ ਖੋਟੀ ਹੈ, ਇਹਨਾਂ ਦੇ ਮਨ ਖੋਟੇ ਨੇ, ਏਕਤਾ ਹੈ ਹੀ ਨਹੀਂ। ਏਕਤਾ ਕਿੱਥੇ ਹੋ ਜੂਗੀ?
ਸਗਲ ਸਮਗਰੀ ਏਕਸ ਘਟ ਮਾਹੈ। ਜੇ ਏਕਤਾ ਹੁੰਦੀ ਸਭ ਕੁਝ ਵਿੱਚ ਹੀ ਹੈ, ਏਕਤਾ ਏਕਤਾ ਦੇ ਵਿੱਚ ਹੀ ਹੈ ਸਭ ਕੁਝ। ਸਮਗਰੀ ਦਾ ਥੋੜੀ ਲੋਕ ਲੁੱਟ ਕੇ ਲੈ ਗਏ, ਉਹ ਜਿਹੜੀ ਤੁਹਾਡੇ ਕੋਲ ਸੀ ਉਹ ਵੀ ਲੋਕ ਲੁੱਟ ਕੇ ਲੈ ਗਏ। ਤੁਹਾਡੇ 'ਚ ਏਕਤਾ ਨਹੀਂ ਸੀ। ਏਕਤਾ ਹੁੰਦੀ ਦੇਖਾ ਭਲਾ ਕੋਈ ਨੇੜੇ ਆ ਜਾਂਦਾ। ਜਗ੍ਹਾ ਗਲੀ ਗਲੀ ਤੁਹਾਡੇ ਮੰਦਰ ਬਣੇ, ਗਲੀ ਗਲੀ 'ਚ ਹੁਣ ਗੁਰਦੁਆਰੇ ਬਣਾਉਣ ਲੱਗੇ, ਥੋੜ੍ਹੀ ਜਿਹੀ ਏਕਤਾ ਹੈ। ਇਹ ਧਰਮ ਹੈ ਅਨੇਕਤਾ ਕਰਨ ਵਾਲੇ ਨੇ। ਸਿੱਖਾਂ 'ਚ ਅਨੇਕਤਾ ਕਰਤੀ ਗੋਲਕ ਨੇ। ਮਾਇਆ ਅਨੇਕਤਾ 'ਚ ਡਿਵਾਈਡ ਕਰਨ ਵਾਲੀ ਹੈ, ਏਕਤਾ 'ਚ ਕਰਨ ਵਾਲੀ ਹੈ ਉਹ ਨਹੀਂ। ਮਾਇਆ 'ਚ ਅਨੇਕਤਾ ਰਹੂਗੀ। ਜਿੱਥੇ ਧਰਮ ਦੇ ਵਿੱਚ ਮਾਇਆ ਆ ਗਈ, ਪੈਸਾ ਆ ਗਿਆ, ਉੱਥੇ ਖੇਰੂ ਖੇਰੂ ਕਰ ਦੂਗੀ, ਖਣਾ ਕੇ ਰੱਖ ਦੂਗੀ ਮਾਇਆ। ਇਹ ਗੱਲੇ ਮਾਇਆ ਦੀ ਹੈ ਧਰਮ ਸਾਰੇ, ਮਾਇਆ ਦੇ ਬਿਨਾਂ ਕੋਈ ਗੱਲ ਹੀ ਨਹੀਂ ਇਹਨਾਂ ਦੀ। ਸਭ ਚੋਰ ਠੱਗ ਇਕੱਠੇ ਹੋਏ ਨੇ ਧਰਮ ਦੇ ਨਾਂ ਤੇ। ਹਾਂਜੀ,
ਮੰਦਰ ਏਕ ਦੁਆਰ ਦਸ ਜਾ ਕੇ ਗਊ ਚਰਾਵਣ ਛਾਡੀਅਲੇ।
ਮੰਦਰ ਏਕ ਦੁਆਰ ਦਸ ਜਾ ਕੇ ਕਹਿੰਦੇ ਚਲੋ ਇੱਕ ਆਪਾਂ ਮੰਦਰ ਲਾ ਲੈਂਦੇ ਹਾਂ, ਹਵੇਲੀ ਲਾ ਲੈਂਦੇ ਹਾਂ, ਉਹਦੇ ਦਸ ਦਰਵਾਜ਼ੇ ਨੇ। ਉਹ ਗੱਲ ਤਾਂ ਸਰੀਰ ਦੀ ਹੋਈ ਆ,
ਨੌ ਦਰਵਾਜ਼ੇ ਪ੍ਰਗਟ ਕੀਏ।
ਦਸ ਦੁਆਰੇ ਸਰੀਰ ਦੇ ਹੀ ਨੇ। ਹੁਣ ਭਗਤੀ ਵਾਲੇ ਤੇ ਆ ਗਏ ਸਿੱਧਾ ਟਾਰਗੇਟ। ਮੰਦਰ ਏਕ ਦੁਆਰ ਦਸ ਜਾ ਕੇ
ਗਊ ਚਰਾਵਣ ਛਾਡੀਅਲੇ।
ਘਰੋਂ ਇੱਕ ਗਊ ਖੋਲਤੀ ਚਰਨ ਵਾਸਤੇ, ਸੂਈ ਹੋਈ ਗਊ ਆ, ਬੱਚਾ ਘਰ ਹੈ ਉਹਦਾ, ਬਾਹਰ ਛੱਡਿਆਂ ਦੀ।
ਪਾਂਚ ਕੋਸ ਪਰ ਗਊ ਚਰਾਵਤ
ਪੰਜ ਕੋਹ ਤੇ ਗਊ ਚਰਦੀ ਹੈ ਜਾ ਕੇ।
ਚੀਤ ਸੋ ਬਛਰਾ ਰਾਖੀਅਲੇ।
ਚੀਤ ਤੋਂ ਬਛੜਾ, ਪਰ ਉਹਦਾ ਮਨ ਬਛੜੇ ਵਿੱਚ ਹੈ, ਧਿਆਨ ਬਛੜੇ 'ਚ ਹੈ। ਚੀਤ ਸੋ ਬਛੜਾ, ਚਿੱਤ ਉਹਦਾ ਬਛੜੇ 'ਚ ਹੈ, ਐਡੀ ਦੂਰੋਂ ਕਿ ਵੀ ਤੂੰ ਭਗਤੀ ਕਿਉਂ ਨਹੀਂ ਕਰ ਸਕਦਾ?
ਰਾਖੀਅਲੇ।
ਬਛੜਾ ਤਾਂ ਤੇਰੇ ਅੰਦਰ ਹੀ ਆ, ਨਾਲੇ ਕਹਿੰਦੇ ਭਗਵਾਨ ਸਭ ਦੇ ਅੰਦਰ ਹੈ। ਫਿਰ ਅੰਦਰ ਧਿਆਨ ਰੱਖਣਾ ਸੀ, ਹੋਰ ਕੀ ਕਰਨਾ ਸੀ? ਤੁਸੀਂ ਕੰਮ ਕਰੀ ਜਾਂਦੇ, ਧਿਆਨ ਅੰਦਰ ਰੱਖਣਾ ਸੀ। ਇਹਦੇ ਵਾਸਤੇ ਤੁਸੀਂ ਐਡੇ ਐਡੇ ਪਖੰਡ ਕਰਨ ਦੀ ਕੀ ਲੋੜ ਸੀ? ਸਿੰਪਲ ਗੱਲ ਹੈ ਭਗਤੀ, ਸਿੰਪਲ ਬਿਲਕੁਲ। ਤੁਸੀਂ ਉਹਨੂੰ ਐਡਾ ਬੜਾ ਬਣਾਇਆ, ਕਿਤੇ ਕੋਈ ਪੜ੍ਹਦਾ ਭੋਰੇ ਪੜ੍ਹਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਤੁਸੀਂ ਲੋਕਾਂ ਨੂੰ ਪਾਗਲ ਬਣਾ ਰਹੇ ਹੋ। ਐਸੇ ਐਸੇ ਪਖੰਡ ਬਣਾਏ ਨੇ ਵੀ ਲੋਕਾਂ ਦੀ ਸਮਝ ਨਾ ਆਵੇ। ਉਹ ਕਹਿਣ ਕੋਈ ਤਪ ਕਰਦਾ, ਕੋਈ ਖੜਾ ਹੀ ਰਹਿੰਦਾ, ਸਭ ਪਖੰਡ ਹੈ ਰੋਟੀ ਦੇ। ਵੀ ਇੱਕ ਵਾਰ ਭਾਈ ਦੋ ਚਾਲੀ ਦਿਨ ਖੜੇ ਰਹੋ, ਦੁੱਖ ਤਾਂ ਸਾਰੀ ਜ਼ਿੰਦਗੀ ਦੀ, ਫਿਰ ਰੋਟੀਆਂ ਨੇ ਆਏ ਇਹਨਾਂ ਦਾ। ਉਹ ਚਾਲੀਸਾ ਹੀ ਹੈ, ਇਹੀ ਚਾਲੀਸਾ। ਚਾਲੀ ਦਿਨ ਦਾ ਤਪ ਕਰ ਲਓ, ਫਿਰ ਰੋਟੀਆਂ ਹੀ ਨੇ। ਆਹ ਗੱਲ ਹੈ। ਹੋਰ ਇੱਥੇ ਇਹਨਾਂ ਦਾ ਹੈ ਰੋਟੀ ਦੇ ਸਿਵਾਏ ਧਰਮ 'ਚ ਹੈ ਕੀ ਹੋਰ?
ਇਹ ਦੱਸਣ ਵੀ ਸਾਡਾ ਟਾਰਗੇਟ ਕੀ ਹੈ। ਕਿਸੇ ਨੇ ਟਾਰਗੇਟ ਦੱਸਿਆ ਨਹੀਂ ਇੱਥੇ। ਟਾਰਗੇਟ ਦੱਸਣ ਕੀ ਹੈ? ਜੇ ਟਾਰਗੇਟ ਹੈ ਉਹਦੀ ਪ੍ਰਾਪਤੀ ਕਿਵੇਂ ਹੋਊਗੀ? ਗੁਰਬਾਣੀ 'ਚ ਇੱਕ ਟਾਰਗੇਟ ਹੈ, ਟਾਰਗੇਟ ਦੀ ਪ੍ਰਾਪਤੀ ਦੱਸੀ ਹੈ, ਸਾਰਿਆਂ ਨੇ ਜਗ੍ਹਾ ਜਗ੍ਹਾ ਦੱਸੀ ਹੈ, ਹਜ਼ਾਰਾਂ ਵਾਰ ਦੱਸੀ ਹੈ, ਸਮਝਾ ਸਮਝਾ ਕੇ ਦੱਸੀ ਹੈ। ਉਹਨਾਂ ਨੇ ਕੀ ਦੱਸਿਆ ਕਿਸੇ ਗ੍ਰੰਥ 'ਚ? ਦੱਸੋ ਟਾਰਗੇਟ ਕੀ ਹੈ ਕਿਸੇ ਦਾ। ਇੱਥੇ ਟਾਰਗੇਟ ਹੈ ਚਾਰ ਪਦਾਰਥ ਜੇ ਕੋ ਮੰਗਾ, ਡਿਮਾਂਡ ਹੈ ਨਾ ਚਾਰ ਪਦਾਰਥ ਦੀ। ਸਾਧ ਜਨਾਂ ਕੀ ਸੇਵਾ ਲੱਗ। ਚਾਰ ਪਦਾਰਥ ਕੀ ਨੇ? ਉਹਨਾਂ ਨੇ ਚਾਰ ਪਦਾਰਥ ਡੁਪਲੀਕੇਟ ਨੇ ਇਹਨਾਂ ਦੇ। ਇਹਨਾਂ ਦੇ ਚਾਰੇ ਪਦਾਰਥ ਆਪਾ ਵਿਰੋਧੀ ਨੇ। ਇੱਥੋਂ ਹੀ ਚਾਰ ਪਦਾਰਥਾਂ ਦਾ ਪਤਾ ਲੱਗ ਗਿਆ ਧਰਮ ਖੋਟਾ ਜਾਂ ਖਰਾ। ਚਾਰ ਪਦਾਰਥਾਂ 'ਚ ਜਦ ਕਾਮ ਔਰ ਅਰਥ ਆ ਗਿਆ, ਧਰਮ ਅਰਥ ਕਾਮ ਮੋਖ, ਜਿੱਥੇ ਕਾਮਨਾ ਹੈ ਉੱਥੇ ਮੁਕਤੀ ਕਿਵੇਂ ਹੋ ਜੂਗੀ? ਦੋਏ ਪਦਾਰਥ ਆਪਾ ਵਿਰੋਧੀ ਨੇ ਤੁਹਾਡੇ। ਅਰਥ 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 ਕੀ ਹੈ? ਰੁਪਈਏ, ਪੈਸਾ। ਧਰਮ ਦੇ ਨਾਲ ਤਾਂ ਮਾਇਆ ਜੋੜਤੀ। ਧਰਮ ਕਹਿੰਦਾ ਮਾਇਆ ਤੋਂ ਬਚੋ, ਨਾਗਣੀ ਹੈ, ਇਹ ਵੀ ਵਿਰੋਧ ਹੈ। ਧਰਮ ਦੇ ਨਾਲ ਮਾਇਆ ਜੋੜਤੀ, ਇਹ ਵੀ ਵਿਰੋਧ ਹੈ। ਧਰਮ ਜੋੜਨ ਵਾਲੀ ਚੀਜ਼ ਹੈ, ਮਾਇਆ ਡਿਵਾਈਡ ਕਰ, ਮਾਇਆ ਨਾਲ ਤਾਂ ਭਾਈ ਦਾ ਭਾਈ ਦੁਸ਼ਮਣ ਬਣ ਜਾਂਦਾ। ਮਾਇਆ ਤਾਂ ਪਾਲਣ ਵਾਲੀ ਚੀਜ਼ ਹੈ, ਜ਼ਹਿਰ ਹੈ ਮਾਇਆ ਤਾਂ, ਮਾਇਆ ਤਾਂ ਜ਼ਹਿਰ ਹੈ। ਧਰਮ ਦੇ ਵਿੱਚ ਤਾਂ ਜ਼ਹਿਰ ਰੱਖ ਲਈ। ਲਾਹੌਰ ਸ਼ਹਿਰ ਜ਼ਹਿਰ, ਉਹ ਲਾਹੌਰ ਸ਼ਹਿਰ ਵਾਲੀ ਜ਼ਹਿਰ ਹੈ। ਇਹ ਲਾਹੌਰ ਵਾਲਿਆਂ ਦਾ ਧਰਮ ਹੈ, ਲਾਹੌਰ ਸ਼ਹਿਰ ਜ਼ਹਿਰ, ਜਿੱਥੇ ਮਾਇਆ ਹੈ। ਔਰ ਕਹਿਰ ਉੱਥੇ ਕਹਿਰੇ ਕਰਨਗੇ ਉਹ, ਉਹ ਉਹੀ ਤੱਤੀ ਤਵੀ ਤੇ ਬਿਠਾਲਣਗੇ। ਕੋਰੇ ਤੋਂ ਕਹਿਰ ਕੀ ਹੁੰਦਾ? ਲਾਹੌਰ ਸ਼ਹਿਰ ਜ਼ਹਿਰ, ਧਰਮ ਉੱਥੇ ਮਾਇਆ ਦਾ ਜ਼ਹਿਰ ਵਾਲਾ, ਉੱਥੇ ਹੋਊਗਾ ਕਹਿਰ। ਹਰ ਪਹਿਰ ਸਬਾਇਆ ਸਭਾ ਪਹਿਰ, ਹਰ ਪਹਿਰ ਵਧੂਗਾ ਹੀ, ਘਟਦਾ ਨਹੀਂ ਹੈ। ਇਹ ਧਰਮ ਉਹ ਹੈ ਲਾਹੌਰ ਸ਼ਹਿਰ ਜ਼ਹਿਰ ਕਰ ਸਭਾ ਪਹਿਰ ਵਾਲਾ ਧਰਮ ਅਰਥ ਕਾਮ ਮੋਖ। ਇਹੀ ਟੀਕਿਆਂ 'ਚ ਪ੍ਰਚਾਰ ਹੈ, ਇਹੀ ਬੀਣਿਆਂ ਦਾ ਪ੍ਰਚਾਰ ਹੈ। ਜਿਹੜਾ ਗੁਰੂ ਘਰ ਦਾ ਪ੍ਰਚਾਰ ਸੀ, ਅੱਜ ਟੀਕੇ ਵੀ ਉਹਦੇ ਹੀ ਨੇ ਸਾਰੇ। ਜਿਹੜਾ ਗੁਰੂ ਘਰ ਦਾ ਸੀ ਉੱਥੇ ਕੀ ਹੈ? ਚਾਰ ਪਦਾਰਥ।
ਉੱਥੇ ਧਰਮ ਅਰਥ ਕਾਮ ਮੋਖ ਨੂੰ ਪਦਾਰਥ ਮੰਨਿਆ ਹੀ ਨਹੀਂ ਹੋਇਆ। ਇਹਨਾਂ 'ਚੋਂ ਕੇਵਲ ਮੁਕਤੀ ਨੂੰ ਪਦਾਰਥ ਮੰਨਿਆ ਹੋਇਆ, ਕੇਵਲ ਮੁਕਤੀ ਨੂੰ। ਮੁਕਤੀ ਦੇ ਨਾਲ ਇਹਨਾਂ ਨੇ ਕਾਮਨਾ ਜੋੜਤੀ। ਦਸਮ ਪਾਤਸ਼ਾਹ ਕਹਿੰਦੇ ਕਾਮਨਾ ਅਧੀਨ ਕੈਸੇ ਪਾਵੈ ਭਗਵੰਤ ਕੋ। ਜਿੱਥੇ ਇੱਛਾ ਉੱਥੇ ਮੁਕਤੀ ਮਿਲਦੀ ਹੋਈ ਨਹੀਂ। ਨਾਲੇ ਕਹਿੰਦੇ ਨੇ ਇੱਛਾ ਛੱਡੋ ਮੁਕਤੀ ਵਾਸਤੇ, ਨਾਲੇ ਕਹਿੰਦੇ ਇੱਛਾ, ਨਾਲੇ ਕਾਮਨਾ ਰੱਖਤੀ। ਕਲਪ ਬ੍ਰਿਕਸ਼ ਹੈ ਜੀ, ਉਹਦੇ ਥੱਲੇ ਸਾਰੀਆਂ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਫਿਰ ਮੁਕਤੀ ਕਿੱਥੇ ਹੈ? ਜਿੱਥੇ ਕਾਮਨਾ ਉੱਥੇ ਮੁਕਤੀ ਹੈ ਹੀ ਨਹੀਂ। ਜਿੰਨਾ ਚਿਰ ਕਾਮਨਾਵਾਂ ਨੇ ਮੁਕਤੀ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸਭ ਠੱਗ ਠੱਗੀ। ਉਹ ਲੋਕਾਂ ਨੇ ਵੀ ਜੇ ਕਿਸੇ ਨੇ ਮੁਕਤੀ ਲੈਣੀ ਹੋਵੇ, ਮੂਹਰੇ ਡਿੱਕਾ ਆਵੇ, ਉਹੀ ਪੁੱਛੂ ਜਾ ਕੇ। ਜਿਨ੍ਹਾਂ ਨੂੰ ਮੁਕਤੀ ਦੀ ਭੁੱਖ ਸੀ ਉਹਨਾਂ ਨੇ ਧਰਮ ਛੱਡ ਕੇ ਤਾਂ ਗਾਹਾਂ ਹੋਏ ਨੇ। ਕਬੀਰ ਨੂੰ ਇੱਛਾ ਸੀ, ਕਬੀਰ ਨੇ ਦੇਖਿਆ ਇਹਦਾ ਬੇੜਾ ਜਰਜਰਾ ਹੈ, ਇਹ ਤਾਂ ਫੂਟੇ ਛੇ ਹਜ਼ਾਰ, ਇਹ ਤਾਂ ਸਾਰਾ ਹੀ ਝੂਠ ਹੈ, ਛੱਡ ਕੇ ਪਰੇ ਹੋ ਗਿਆ। ਜਿਨ੍ਹਾਂ ਜਿਨ੍ਹਾਂ ਨੇ ਧਰਮ ਗਾਹਾਂ ਟਾਰਗੇਟ ਸੀ, ਗਾਹਾਂ ਜਾਣਾ ਸੀ, ਉਹ ਸਾਰੇ ਹੀ ਛੱਡ ਗਏ। ਉਹ ਸਾਰੇ ਇਹਦੇ ਖਿਲਾਫ ਖੜੇ ਨੇ ਧਰਮ ਤੋਂ। ਜਿਨ੍ਹਾਂ ਦਾ ਟਾਰਗੇਟ ਹੈ ਮਾਇਆ ਸੀ, ਉਹਨਾਂ ਨੂੰ ਉਹ ਮੰਨਦੇ ਹੀ ਨੇ ਧਰਮ ਨੂੰ, ਹੁਣ ਵੀ ਮੰਨਦੇ ਹੀ ਨੇ। ਉਹਨਾਂ ਦਾ ਟਾਰਗੇਟ ਨਹੀਂ ਹੈ। ਸਾਡਾ ਕੀ ਹੈ? ਧਰਮ ਕੀ ਹੈ? ਧਰਮ ਹੈ ਸੱਚ। ਧਰਮ ਸੱਚ ਬੋਲੀਏ ਸੱਚ ਧਰਮ, ਸੱਚ ਧਰਮ ਹੈ। ਆਦ ਸੱਚ ਮੂਹਰੇ ਤਾਂ ਲਿਖਿਆ, ਸੱਚ ਹੈ ਉਹ ਧਰਮ ਹੈ ਸਾਡਾ। ਅਰਥ ਕੀ ਹੈ? ਅਰਥ ਨਾਮ ਹੈ। ਸਤ ਨਾਮ, ਨਾਮ ਅਰਥ ਹੈ। ਗਿਆਨ ਆਤਮ ਗਿਆਨ। ਕਾਮ, ਕਾਮਨਾ ਕੀ ਹੈ? ਕਾਮਨਾ ਤਾਂ ਹੈ ਹੀ ਨਹੀਂ ਸਾਡੇ, ਇਹਨਾਂ ਦੀ ਉਹ ਕਾਮਨਾ, ਸਾਡੇ ਤਾਂ ਕਾਮਨਾ ਹੈ ਨਹੀਂ। ਜੇ ਕਾਮਨਾ ਹੈ, ਭੁੱਖ ਹੈ, ਸਾਚੇ ਨਾਮ ਕੀ ਲਾਗੈ ਭੂਖ ਹੈ। ਫਿਰ ਸਾਡੇ ਤਾਂ ਭੁੱਖ ਵੀ ਨਾਮ ਦੀ ਉਹ ਹੈ, ਹੋਰ ਤਾਂ ਹੀ ਨਹੀਂ ਕੋਈ ਭੁੱਖ। ਸਾਡੇ ਪਹਿਲਾਂ ਗਿਆਨ ਪਦਾ ਧਰਮ ਪਦਾਰਥ ਹੈ, ਉਹ 'ਚ ਗਿਆਨ ਪਦਾਰਥ ਹੈ, ਗਿਆਨ ਪੂੰਜੀ ਹੈ ਸਾਡੀ। ਧਰਮ ਸੱਚ, ਫਿਰ ਸੱਚ ਦਾ ਗਿਆਨ। ਸੱਚ ਦਾ ਗਿਆਨ ਹੀ ਸਾਡੇ ਕੋਲ ਦੌਲਤ ਹੈ। ਆਤਮ ਗਿਆਨ, ਆਤਮ ਸਤ ਸਰੂਪ ਹੈ, ਆਤਮ ਹਮੇਸ਼ਾ ਰਹਿੰਦੀ ਹੈ। ਸੱਚ ਦਾ ਮਤਲਬ ਜੋ ਹਮੇਸ਼ਾ ਰਹੇ ਉਹ ਸੱਚ ਹੈ। ਆਤਮਾ ਅਮਰ ਹੈ, ਆਤਮਾ ਹੀ ਸੱਚ ਹੈ। ਆਤਮਾ ਦਾ ਗਿਆਨ ਸਾਡੇ ਕੋਲ ਧਨ ਹੈ, ਆਤਮ ਗਿਆਨ ਦਾ ਧਨ। ਅੱਗੇ ਕੀ ਹੈ? ਉਦੋਂ ਅੱਗੇ ਹੈ ਫਿਰ ਧੁਰ ਕੀ ਬਾਣੀ ਨਾਮ, ਬਿਨਾਂ ਕੰਨਾਂ ਤੇ ਸੁਣਨ ਵਾਲਾ ਨਾਮ ਹੈ। ਪਹਿਲਾਂ ਤਾਂ ਨਾਮ ਹੈ ਗਿਆਨ।
ਗਿਆਨ ਚੋਂ ਜਾਣਿਆ, ਸੁਣ ਕੇ ਜਾਣਿਆ, ਕੰਨਾਂ ਨਾਲ ਸੁਣਨ ਵਾਲੀ ਬਾਣੀ ਹੈ, ਫਿਰ ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ ਹੈ, ਸਿੱਧੀ ਡਾਇਰੈਕਟ। ਉਹ ਹੈ ਨਾਮ, ਧਰਮ, ਸੱਚ, ਗਿਆਨ। ਗਿਆਨ ਨਾਲ ਕੀ ਹੁੰਦਾ? ਗਿਆਨ ਨਾਲ ਸ਼ਬਦ ਨਾਲ ਮਰਦਾ ਹੈ, ਸ਼ਬਦ ਮਰੈ
ਮਰੈ ਪੁਨ ਜੀਵ।
ਮਰੈ ਫੁਨ ਜੀਵ ਹੈ। ਜੀਵ ਕਾਹਦੇ ਨਾਲ? ਜੀਵ ਸਿੱਧੀ ਧੁਰ ਕੀ ਬਾਣੀ ਨਾਲ, ਨਾਮ ਨਾਲ। ਫਿਰ ਨਾਮ ਪਦਾਰਥ, ਫਿਰ ਜਨਮ ਪਦਾਰਥ, ਧਰਮ ਪਦਾਰਥ, ਗਿਆਨ ਪਦਾਰਥ, ਨਾਮ ਪਦਾਰਥ, ਜਨਮ ਪਦਾਰਥ, ਚਾਰ ਪਦਾਰਥ ਨੇ ਸਾਡੇ। ਚਾਰੇ ਗੁਰਬਾਣੀ ਚਾਰਾਂ ਨਾਲ ਪਦਾਰਥ ਲੱਗਿਆ ਹੋਇਆ। ਜਿਹੜਾ ਗਿਆਨ ਪਦਾਰਥ ਹੈ ਨਾ ਸਾਡਾ ਗੁਰਬਾਣੀ ਦਾ, ਇਹਨੂੰ ਪ੍ਰੇਮ ਪਦਾਰਥ ਵੀ ਕਹਿੰਦੇ ਨੇ। ਪ੍ਰੇਮਾ ਭਗਤੀ ਹੈ ਨਾ, ਜਿਨ ਪ੍ਰੇਮ ਕੀਓ,
ਤਿਨ ਹੀ ਪ੍ਰਭ ਪਾਇਓ।
ਹਾਂ,
ਕਹਿਤ ਨਾਮਦੇਉ ਸੁਣੋ ਤਿਲੋਚਨ, ਬਾਲਕ ਪਾਲਣ ਪਉਢੀਅਲੇ।
ਕਿਉਂਕਿ ਪ੍ਰੇਮ ਜਿਹਦੇ ਨਾਲ ਉਹ ਅੰਦਰ ਹੈ, ਜਿਹਦੇ ਨਾਲ ਪ੍ਰੇਮ ਹੈ ਅੰਦਰ ਹੈ, ਤੇ ਧਿਆਨ ਬਾਹਰ ਕਿਵੇਂ?
ਕਹਿਤ ਨਾਮਦੇਉ
ਉਹ ਗਊ ਦੇ ਬਛੜੇ 'ਚ ਪ੍ਰੇਮ ਹੈ, ਬਛੜੇ ਨਾਲ ਉਹਦਾ ਮੋਹ ਹੈ। ਗਊ ਖਾਂਦੀ ਹੈ ਆਪਣੇ ਸਰੀਰ ਵਾਸਤੇ, ਚਿੱਤ ਬਛੜੇ 'ਚ ਹੈ, ਕਿ ਪ੍ਰੇਮ ਜੋ ਹੈ।
ਚੀਤ ਸੁ ਬਛਰਾ ਰਾਖੀਅਲੇ।
ਜੇ ਪ੍ਰੇਮ ਹੋਵੇ ਤੁਹਾਡਾ ਜਿਹੜਾ ਤੁਹਾਡੇ ਅੰਦਰ ਹੈ ਪ੍ਰਭ, ਜੇ ਤੁਹਾਨੂੰ ਉਹਦਾ ਵਿਸ਼ਵਾਸ ਕਰ ਲਓ ਅੰਦਰ ਹੈ, ਜਿਵੇਂ ਗਊ ਨੂੰ ਵਿਸ਼ਵਾਸ ਹੈ ਮੇਰਾ ਬਛੜਾ ਉੱਥੇ ਹੈ, ਜਿੱਦਾਂ ਤੁਹਾਡਾ ਵਿਸ਼ਵਾਸ ਹੋ ਗਿਆ ਅੰਦਰ ਹੈ, ਅੰਦਰੋਂ ਧਿਆਨ ਬਾਹਰ ਜਾ ਨਹੀਂ ਸਕਦਾ। ਉਹ ਅੰਦਰੋਂ ਧਿਆਨ ਬਾਹਰ ਤਾਂ ਜਾਂਦਾ, ਬਾਹਰ ਮੰਨੀ ਬੈਠੇ ਹੋ, ਠੱਗਾਂ ਦੀ ਗੱਲ ਮੰਨੀ ਤਾਂ ਬਾਹਰ ਬੈਠੇ ਹੋ, ਕਈ ਅੰਦਰ ਵੀ ਜਾਂਦੇ ਹੋ। ਜਿੱਦਣ ਵਿਸ਼ਵਾਸ ਹੋ ਗਿਆ ਅੰਦਰ, ਅੰਦਰੋਂ ਧਿਆਨ ਚਲਿਆ ਕਿਵੇਂ ਜਾਊ ਬਾਹਰ? ਗਾਂ ਦਾ ਨਹੀਂ ਧਿਆਨ ਜਾਂਦਾ ਬੱਚੇ ਚੋਂ, ਜਾ ਨਹੀਂ ਸਕਦਾ ਧਿਆਨ ਪਰੇ। ਮੰਨਿਆ ਨਹੀਂ ਹੋਇਆ ਦੁਚਿੱਤੀ ਹੈ, ਦੁਚਿੱਤੀ ਹੈ, ਮੰਨਿਆ ਕਿਸੇ ਨੇ ਨਹੀਂ, ਸੁਣਿਆ ਸਭ ਨੇ ਹੀ ਹੈ। ਸੁਣ ਲੈਂਦੇ ਨੇ, ਮੰਨਦੇ ਨਹੀਂ। ਮੰਨੇ ਤਾਂ ਤਾਂ ਜੇ ਦੇਖ ਲੈਣ, ਦੇਖੇ ਤੇ ਹੀ ਮੰਨਦਾ। ਜਬ ਲਗ ਨਾ ਦੇਖੂੰ ਆਪਣੀ ਨੈਣੀ, ਤਬ ਲਗ ਨਾ ਮਾਨੂ ਗੁਰ ਕੀ ਕਹਿਣੀ। ਦੇਖੇ ਕੌਣ, ਦਿਖਾਏ ਕੌਣ? ਜਿਹੜਾ ਦੇਖ ਕੇ ਦਿਖਾ ਦੇਵੇ ਔਰ ਜਿਹੜਾ ਦੂਆ ਦੇਖ ਲਵੇ ਤਾਂ ਮੰਨਦਾ। ਨਾਨਕ ਗੁਰਮੁਖੀ ਦੇਖ ਦਿਖਾਏ। ਗੁਰਮੁਖ ਕਹਿੰਦਾ ਕੋਈ ਦੇਖ ਕੇ ਦਿਖਾਉਂਦਾ ਔਰ ਉਹਨੂੰ ਦਿਖਾਉਂਦਾ ਜਿਹੜਾ ਦੇਖਣਾ ਚਾਹੁੰਦਾ ਹੋਵੇ। ਜਿਹੜਾ ਚਾਹੁੰਦਾ ਹੋਵੇ ਉਹ ਦੇਖ ਲੈਂਦਾ, ਜਿਹੜਾ ਚਾਹੁੰਦਾ ਹੀ ਨਹੀਂ ਉਹਨੇ ਲੈਣਾ ਕੀ ਹੈ। ਉਹ ਤਾਂ ਗੱਲਾਂ ਵੀ ਸੁਣਦਾ, ਗੱਲਾਂ ਸੁਣ ਸੁਣ ਕੇ ਵੀ ਉਹ ਅੱਕ ਜਾਂਦਾ। ਉਦੋਂ ਕਹਿੰਦਾ ਯਾਰ ਮਗਜ ਖਾ ਲਿਆ ਮੇਰਾ ਤਾਂ ਦੋ ਘੰਟੇ 'ਚ। ਉਹ ਸੁਣਨੀ ਨਹੀਂ ਚਾਹੁੰਦਾ, ਵਲ ਛਾਲ ਕਰਕੇ ਝੱਟ ਕੱਢਦਾ, ਤੇ ਮੰਨਣੀ ਉਹਨੇ ਕੀ ਜਿਹੜੀ ਸੁਣਨੀ ਨਹੀਂ ਚਾਹੁੰਦਾ ਗੱਲ। ਹਾਂਜੀ,
ਕਹਿਤ ਨਾਮਦੇਉ ਸੁਣੋ ਤਿਲੋਚਨ, ਬਾਲਕ ਪਾਲਣ ਪੌਂਡੀਅਲੇ।
ਕਹੇ ਨਾਮਦੇਉ ਸੁਣੋ ਤਰਲੋਚਨ, ਕਿਤੇ ਤਰਲੋਚਨ ਨੂੰ ਕਹਿੰਦਾ, ਤਰਲੋਚਨ ਕੌਣ ਹੈ ਜੀ? ਤੀਜੀ ਅੱਖ ਖੁੱਲਣ ਵਾਲੀ ਹੈ, ਤੀਜੀ ਅੱਖ ਖੁੱਲਣ ਵਾਲੀ ਹੈ ਕਿਸੇ ਦੀ, ਉਹਨੂੰ ਨਾਮਦੇਵ ਕਹਿੰਦਾ।
ਬਾਲਕ ਪਾਲਣ ਪੌਂਡੀਅਲੇ।
ਇੱਕ ਬੱਚਾ ਛੋਟਾ ਜਿਹਾ ਪਾਲਣੇ ਦੇ ਵਿੱਚ, ਪੰਘੂੜੇ ਦੇ ਵਿੱਚ ਝੂਲਦਾ, ਕਿਸੇ ਔਰਤ ਦਾ ਬੱਚਾ ਛੋਟਾ ਜਿਹਾ, ਉਹਨੇ ਉਹ ਪਾ ਕੇ ਪੰਘੂੜੇ 'ਚ ਬੱਚੇ ਨੂੰ ਝੂਟਾ ਦਿੱਤਾ ਹੋਇਆ, ਉਹ ਸੁੱਤਾ ਪਿਆ ਵਿੱਚ,
ਅੰਤਰ ਬਾਹਰ ਕਾਜ ਵਿਰੁੱਧੀ ਚੀਤ ਸੁ ਬਾਰਕ ਰਾਖੀਅਲੇ।
ਉਹ ਅੰਦਰ ਬਾਹਰ ਫਿਰਦੀ ਹੈ, ਅੰਦਰ ਬਾਹਰ ਕਾਜ ਵਿਰੁੱਧ,
ਵਿਰੋਧੀ ਰੁੱਝੀ ਹੋਈ ਹੈ।
ਹਾਂ ਕਾਜ ਦੇ ਵਿੱਚ ਰੁੱਝੀ ਹੋਈ ਹੈ, ਉਹ ਆਪਣੇ ਕੰਮ 'ਚ ਰੁੱਝੀ ਹੋਈ ਹੈ, ਅੰਦਰ ਬਾਹਰ ਕੰਮ ਕਰਦੀ ਹੈ,
ਚੀਤ ਸੋ ਬਾਰਕ ਰਾਖੀਅਲੇ
ਪਰ ਫੇਰ ਵੀ ਉਹਦਾ ਧਿਆਨ ਬਾਲਕ ਵਿੱਚ ਹੈ। ਚੀਤ ਉਸ ਬਾਲਕ
ਰਾਖੀਅਲੇ।
ਆਪਣਾ ਚਿੱਤ ਧਿਆਨ ਬਾਲਕ 'ਚ ਰੱਖੀ ਬੈਠੀ ਹੈ, ਕੰਮ ਕਰੀ ਜਾਂਦੀ ਹੈ। ਉਹਨੂੰ ਪਤਾ ਜੇ ਬੱਚਾ ਉੱਠ ਖੜਿਆ ਉਹਨੇ ਬਾਲਕ 'ਚੋਂ ਥੱਲੇ ਗਿਰ ਜਾਣਾ, ਉਹਨੇ ਭੂੰੜੇ ਤੋਂ ਥੱਲੇ ਗਿਰ ਜਾਣਾ। ਜਦ ਉਹਨੇ ਜਰਾ ਕੁ ਬੱਚੇ ਨੇ ਬੋਲਣਾ, ਉਹਨੇ ਛੱਡ ਛੱਡ ਕੇ ਕੰਮ ਪਹਿਲਾਂ ਉਹਨੂੰ ਚੱਕਣਾ ਜਾ ਕੇ ਸਾਹਮਣੇ। ਜੇ ਉਹ ਧਿਆਨ ਰੱਖ ਸਕਦੇ, ਤੁਸੀਂ ਕਿਉਂ ਨਹੀਂ ਰੱਖ ਸਕਦੇ? ਸਾਰੇ ਮੁਲਜ਼ਮ ਬਣਾ ਕੇ ਖੜੇ ਕੀਤੇ ਨੇ, ਸਾ ਇੱਕ ਵੀ ਮਾਲਾ ਵਾਲਾ ਦੂਆ ਸੰਤ ਨਹੀਂ, ਸਾਰੇ ਮੁਲਜ਼ਮ ਖੜੇ ਕਰਤੇ ਬਣਾ ਕੇ। ਇਹਦਾ ਜਵਾਬ ਨਹੀਂ ਅੱਜ ਤਾਈਂ ਦਿੱਤਾ, ਇਹਦਾ ਜਵਾਬ ਦਿੰਦੇ। ਇਹ ਵੀ ਠੀਕ ਹੈ, ਮੂਰਤੀ ਪੂਜਾ ਵੀ ਠੀਕ ਹੈ। ਓਏ ਉਹਦੇ ਬਾਹਰ ਮੂਰਤੀ ਦਾ ਬੱਚਾ ਬਾਹਰ ਹੈ, ਮੂਰਤੀ ਦਾ ਬੱਚਾ ਵੀ ਬਾਹਰ ਹੈ ਉਹਦਾ, ਪਰ ਉਹਦਾ ਚਿੱਤ 'ਚ ਕਾਹਤੇ ਹੈ ਉਹ ਬੱਚਾ? ਚਿੱਤ 'ਚ ਕਿਉਂ ਹੈ? ਬੱਚੇ ਨਾਲ ਪ੍ਰੇਮ ਹੈ, ਮੂਰਤੀ ਨਾਲ ਤੁਹਾਡਾ ਪ੍ਰੇਮ ਹੈ? ਦੇਖੋ ਭਲਾ, ਮੂਰਤੀ ਕੁਝ ਖਾਂਦੀ ਨਹੀਂ, ਤੁਸੀਂ ਖਾ ਲੈਂਦੇ ਹੋ, ਢਿੱਡ ਭਰ ਲੈਂਦੇ ਹੋ। ਬੱਚਾ ਨਾ ਪੀਵੇ ਦੁੱਧ, ਦੇਖਾ ਮਾਂ ਦੇ ਨਿੱਘਰ ਜੂ, ਮਾਂ ਦੇ ਨਿੱਘਰ ਜੂ। ਬੱਚਾ ਅੰਜਲ ਛੱਡ ਜਵੇ, ਮਾਂ ਪਹਿਲਾਂ ਛੱਡ ਜਾਂਦੀ ਹੈ, ਜਾਂਦਾ ਹੀ ਨਹੀਂ, ਭੁੱਖੇ ਨਹੀਂ ਲੱਗਦੀ, ਆਪੇ ਮਰ ਜਾਂਦੀ ਹੈ ਭੁੱਖ ਉਹਦੀ। ਤੇ ਥੋੜੀ ਤਾਂ ਮੂਰਤੀ ਖਾਂਦੀ ਉਹਨੂੰ ਕੋਈ, ਤੁਸੀਂ ਕਿਵੇਂ ਕੁੱਖਾਂ ਕੱਢ ਲੈਂਦੇ ਹੋ ਚੌਵੀ ਘੰਟੇ? ਤੁਸੀਂ ਤਿੰਨ ਵੇਲੇ ਖਾਂਦੇ ਹੋ, ਮੂਰਤੀ ਇੱਕ ਨਹੀਂ ਖਾਂਦੀ ਕੁਛ ਵੀ, ਤੁਹਾਡਾ ਪ੍ਰੇਮ ਕਿਵੇਂ ਹੈ? ਸਭ ਪਖੰਡ ਹੈ, ਫਰਾਡ ਹੈ, ਧਰਮ ਦੇ ਨਾਂ ਤੇ ਫਰਾਡ ਹੈ, ਸਿੱਧਾ ਫਰਾਡ।